ਪਾਕਿਸਤਾਨ ਲਈ ਜਾਸੂਸੀ ਕਰਨ ਦੇ ਆਰੋਪ 'ਚ ਗ੍ਰਿਫਤਾਰ ਹੋਏ YouTuber Jasbir Singh ਉਰਫ jaan mahal ਕੇਸ 'ਚ ਵੱਡੀ ਅਪਡੇਟ ਸਾਹਮਣੇ ਆਈ ਹੈ। jaan mahal ਦੀ ਜ਼ਮਾਨਤ ਪਟੀਸ਼ਨ ਮੁਹਾਲੀ ਅਦਾਲਤ ਵੱਲੋਂ ਰੱਦ ਕਰ ਦਿੱਤੀ ਹੈ। ਜੀ ਹਾਂ, ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ jaan mahal ਦੇ ਵਕੀਲ ਵੱਲੋਂ ਅਦਾਲਤ 'ਚ ਇਹ ਦਲੀਲ ਦਿੱਤੀ ਗਈ ਸੀ ਕਿ ਜਸਬੀਰ ਸਿੰਘ ਉਰਫ jaan mahal ਖਿਲਾਫ ਕੋਈ ਵੀ ਠੋਸ ਸਬੂਤ ਨਹੀਂ ਨੇ, ਜ਼ਮਾਨਤ ਪਟੀਸ਼ਨ ਦਿੱਤੀ ਗਈ ਸੀ। ਪਰ ਇਹ ਵੱਡੀ ਖਬਰ ਸਾਹਮਣੇ ਆਈ ਕਿ ਮੁਹਾਲੀ ਅਦਾਲਤ ਵੱਲੋਂ ਇਹ ਕਿਹਾ ਗਿਆ ਹੈ ਕਿ jaan mahal ਤੇ ਗੰਭੀਰ ਆਰੋਪ ਲੱਗੇ ਨੇ, ਇਸ ਕਰਕੇ ਉਹਨਾਂ ਨੂੰ ਜ਼ਮਾਨਤ ਨਹੀਂ ਮਿਲ ਸਕਦੀ। ਤੇ ਇਹ ਕਹਿ ਕੇ ਮੁਹਾਲੀ ਅਦਾਲਤ ਨੇ ਜਸਬੀਰ ਸਿੰਘ ਉਰਫ jaan mahal ਦੀ ਜੋ ਜ਼ਮਾਨਤ ਪਟੀਸ਼ਨ ਹੈ ਉਸ ਨੂੰ ਰੱਦ ਕਰ ਦਿੱਤਾ ਹੈ। ਦੱਸ ਦਈਏ ਕਿ ਪਿਛਲੇ 1 ਮਹੀਨੇ ਤੋਂ ਜੇਲ੍ਹ 'ਚ ਬੰਦ ਹੈ ਜਸਬੀਰ ਸਿੰਘ ਉਰਫ jaan mahal। jaan mahal YouTuber ਹੈ ਤੇ YouTube ਤੇ ਵਲੌਗਿੰਗ ਕਰਦਾ ਹੈ, YouTube ਤੇ ਵਲੌਗਿੰਗ ਵੀਡੀਓਜ਼ ਪਾਉਂਦਾ ਸੀ ਤੇ ਉਹਨਾਂ ਨੂੰ 1 ਮਹੀਨੇ ਪਹਿਲੇ ਪਾਕਿਸਤਾਨ ਲਈ ਜਾਸੂਸੀ ਕਰਨ ਦੇ ਵੱਡੇ ਆਰੋਪਾਂ 'ਚ ਗ੍ਰਿਫਤਾਰ ਕੀਤਾ ਗਿਆ ਸੀ। ਜਸਬੀਰ ਸਿੰਘ ਤੇ ਵੱਡੇ ਆਰੋਪ ਲੱਗੇ ਨੇ ਕਿ ਉਹਨਾਂ ਦੇ ISI ਏਜੰਟਾਂ ਨਾਲ ਜੋ ਹੈ ਸੰਪਰਕ ਨੇ ਤੇ ਉਹਨਾਂ ਨੇ ਕਾਫੀ ਜੋ ਭਾਰਤ ਦੀ ਇਨਫੋਰਮੇਸ਼ਨ ਹੈ, ਜਾਣਕਾਰੀ ਹੈ, ਉਹ ਜੋ ਹੈ ਪਾਕਿਸਤਾਨ ਨੂੰ ਭੇਜੀ ਹੈ। ਸਪੈਸ਼ਲੀ ਜਦੋਂ ਕਿ ਭਾਰਤ ਤੇ ਪਾਕਿਸਤਾਨ ਦੇ ਜੰਗ ਹੋਈ ਸੀਗੀ ਆਪਰੇਸ਼ਨ ਸਿੰਦੂਰ ਦੌਰਾਨ, ਕਾਫੀ ਜੋ ਇਨਫੋਰਮੇਸ਼ਨ ਹੈ ਉਹ ਪਾਕਿਸਤਾਨ ਨੂੰ ਭੇਜੀ ਸੀਗੀ। ਜੋਤੀ ਮਲਹੋਤਰਾ ਜੋ ਯੂਟਿਊਬਰ, ਹਰਿਆਣਾ ਦੀ ਫੇਮਸ ਯੂਟਿਊਬਰ ਜੋਤੀ ਮਲਹੋਤਰਾ ਦੀ ਵੀ ਗ੍ਰਿਫਤਾਰੀ ਪਾਕਿਸਤਾਨ ਦੀ ਜਾਸੂਸੀ ਦੇ ਆਰੋਪ 'ਚ ਹੋਈ ਸੀ ਤੇ ਉਸ ਤੋਂ ਬਾਅਦ ਹੀ ਜਸਬੀਰ ਸਿੰਘ ਤੇ ਪੰਜਾਬ ਪੁਲਿਸ ਨੂੰ ਜੋ ਸੀਗਾ ਸ਼ੱਕ ਹੋਇਆ, ਕਿਉਂਕਿ ਜਸਬੀਰ ਸਿੰਘ ਤੇ ਜੋਤੀ ਮਲਹੋਤਰਾ ਦੀ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਜੋ ਸੀਗੀਆਂ ਸਾਹਮਣੇ ਆਈਆਂ ਸੀ, ਜਿਸ ਤੋਂ ਬਾਅਦ ਹੀ ਪੰਜਾਬ ਪੁਲਿਸ ਨੂੰ ਜਸਬੀਰ ਸਿੰਘ ਉਰਫ jaan mahal ਤੇ ਵੀ ਸ਼ੱਕ ਹੋਇਆ ਸੀ ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹਨਾਂ ਦੇ ਵੱਡੇ ਆਰੋਪ ਪਾਕਿਸਤਾਨ ਲਈ ਜਾਸੂਸੀ ਕਰਨ ਦੇ ਜੋ ਸੀਗੇ ਲੱਗੇ ਸੀਗੇ। ਇਹ ਵੱਡੇ ਆਰੋਪ ਉਹਨਾਂ ਤੇ ਲੱਗੇ ਨੇ ਕਿ jaan mahal ISI ਏਜੰਟਾਂ ਦੇ ਨਾਲ ਸੰਪਰਕ 'ਚ ਨੇ। ISI agent ਹਸਲ ਅਲੀ ਉਰਫ ਜੱਟ ਰੰਧਾਵਾ ਤੇ ਪਾਕਿਸਤਾਨ ਹਾਈ ਕਮਿਸ਼ਨ ਤੋਂ ਕੱਢੇ ਗਏ ਅਧਿਕਾਰੀ ਅਹਿਸਾਨ ਉਰ ਰਹਿਮਾਨ ਉਰਫ ਦਾਨਿਸ਼ ਦੇ ਸੰਪਰਕ 'ਚ ਸੀਗੇ jaan mahal ਤੇ ਉਹਨਾਂ ਨੇ ਜੋ ਸੀਗਾ ਉਹਨਾਂ ਦੇ ਥਰੂ ਜੋ ਸੀਗੀ ਉਹਨਾਂ ਦੀ ਹੋਰ ਕਈ ਪਾਕਿਸਤਾਨੀ ਜਾਸੂਸਾਂ ਦੇ ਨਾਲ ਤੇ ISI agent ਦੇ ਨਾਲ ਸੰਪਰਕ 'ਚ ਆਏ। ਜਾਣਕਾਰੀ ਮੁਤਾਬਕ ਦਿੱਲੀ 'ਚ ਹੋਏ ਪਾਕਿਸਤਾਨ ਡੇ 'ਚ ਵੀ ਜਸਬੀਰ ਸਿੰਘ ਉਰਫ jaan mahal ਜੋ ਸੀਗੇ ਗਏ ਸੀਗੇ, ਜਿੱਥੇ ਹੀ ਜੋਤੀ ਮਲਹੋਤਰਾ ਵੀ ਪਹੁੰਚੇ ਸਨ। ਦਾਨਿਸ਼ ਤੇ ਨਿਯੋਤੇ ਤੇ ਜੋ ਸੀਗਾ ਜਸਬੀਰ ਸਿੰਘ ਜਾਣਕਾਰੀ ਮੁਤਾਬਕ ਉੱਥੇ ਗਈ ਸੀ, ਜਿਸ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ ਸੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਦਾਨਿਸ਼ ਨੇ, ਜੋਤੀ ਮਲਹੋਤਰਾ ਨੇ ਤੇ jaan mahal ਨੇ, ਤੇ ਤਸਵੀਰਾਂ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ ਸੀਗੀਆਂ। ਤੇ ਇਸ ਤੋਂ ਬਾਅਦ ਹੀ ਜਦੋਂ ਜੋਤੀ ਮਲਹੋਤਰਾ ਦੀ ਗ੍ਰਿਫਤਾਰੀ ਹੋਈ ਤੇ ਉਸ ਤਸਵੀਰਾਂ ਤੋਂ ਬਾਅਦ ਜਸਬੀਰ ਸਿੰਘ ਤੇ ਵੀ ਸ਼ੱਕ ਹੋਇਆ ਤੇ ਪੁਲਿਸ ਨੇ ਉਹਨਾਂ ਨੂੰ ਸ਼ੱਕ 'ਚ ਲੈਂਦੇ ਹੋਏ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਵੱਡੇ ਆਰੋਪ ਲੱਗੇ। ਤੇ ਇਸ ਤੋਂ ਬਾਅਦ ਹੀ ਜਦੋਂ ਇਸ ਕੇਸ 'ਚ ਜੋ ਸੀਗੀ ਜਾਂਚ ਸ਼ੁਰੂ ਹੋਈ, ਦੱਸਦੀ ਹੈ ਕਿ ਉਹਨਾਂ ਦੇ ਜੋ ਕੇਸ ਹੈਗਾ ਉਹ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਯਾਨੀ ਕਿ SSOC ਵੱਲੋਂ ਜੋ ਹੈਗਾ ਦੇਖਿਆ ਜਾ ਰਿਹਾ ਹੈ, SSOC ਵੱਲੋਂ ਜਾਂਚ ਕੀਤੀ ਜਾ ਰਹੀ ਹੈ jaan mahal ਦੇ ਕੇਸ 'ਚ। ਤੇ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ 4 ਵਾਰੀ ਜਾਣਕਾਰੀ ਮੁਤਾਬਕ ਜੋ jaan mahal ਹੈ ਉਹ ਪਾਕਿਸਤਾਨ ਜਾ ਚੁੱਕੇ ਨੇ। 2020, 21 ਤੇ 2024 ਚ jaan mahal ਯਾਨੀ ਕਿ ਜਸਬੀਰ ਸਿੰਘ ਪਾਕਿਸਤਾਨ ਗਏ ਸੀਗੇ ਤੇ ਉੱਥੇ ਉਹਨਾਂ ਦੇ ISI ਏਜੰਟਾਂ ਦੇ ਨਾਲ ਉਹ ਸੰਪਰਕ 'ਚ ਆਏ।
ਇਹ ਵੱਡੇ ਆਰੋਪ ਉਹਨਾਂ ਤੇ ਲੱਗੇ। ਇਸ ਦੇ ਨਾਲ ਹੀ ਜਦੋਂ ਫੋਰੈਂਸਿਕ ਵਾਸਤੇ ਉਹਨਾਂ ਦੇ ਲੈਪਟਾਪ ਤੇ ਫੋਨ ਬਰਾਮਦ ਕੀਤੇ ਗਏ ਤੇ ਉਹਦੇ ਵਿੱਚ ਵੀ ਜੋ ਕਈ ਪਾਕਿਸਤਾਨੀ ਲੋਕਾਂ ਦੇ ਨੰਬਰ, ਏਜੰਟਾਂ ਦੇ ਨੰਬਰ ਉਹਨਾਂ ਦੇ ਫੋਨ 'ਚੋਂ ਬਰਾਮਦ ਹੋਏ ਨੇ। ਤੇ ਇਹ ਵੀ ਜਾਣਕਾਰੀ ਸਾਹਮਣੇ ਆਈ ਸੀ ਕਿ ਉਹਨਾਂ ਨੇ ਆਪਣੇ ਫੋਨ 'ਚੋਂ ਕਈ ਡਾਟਾ ਡਿਲੀਟ ਵੀ ਕੀਤਾ ਸੀ ਜਦੋਂ ਉਹ ਪਾਕਿਸਤਾਨ ਦੇ ਦੌਰੇ ਤੇ ਗਏ ਸੀ, ਤੇ ਉਸ ਦੌਰਾਨ ਉਹਨਾਂ ਦਾ ਲੈਪਟਾਪ ਕੁਝ ਸਮੇਂ ਲਈ ISI ਏਜੰਟਾਂ ਦੇ ਕੋਲ ਸੀਗਾ ਤੇ ਉਸ ਤੋਂ ਬਾਅਦ ਕਈ ਡਾਟਾ ਉਹਨਾਂ ਦਾ ਲੈਪਟਾਪ 'ਚੋਂ ਡਿਲੀਟ ਕੀਤਾ ਗਿਆ। ਫਿਲਹਾਲ ਪੁਲਿਸ ਨੇ ਉਹਨਾਂ ਦਾ ਲੈਪਟਾਪ ਤੇ ਫੋਨ ਜੋ ਵੀ ਬਰਾਮਦ ਹੋਈ ਸੀਗੀ, ਉਹ ਫੋਰੈਂਸਿਕ ਜਾਂਚ ਲਈ ਭੇਜਿਆ ਹੋਇਆ ਤੇ ਜਾਂਚ ਹਜੇ ਵੀ ਚੱਲ ਰਹੀ ਹੈ। ਇਹੀ ਵੱਡੇ ਆਰੋਪ ਜੋ ਸੀਗੇ ਜਸਬੀਰ ਸਿੰਘ ਉਰਫ jaan mahal ਤੇ ਲੱਗੇ ਸੀ। ਉਹ ਆਪਣੇ YouTube ਲਈ ਜੋ ਹੈਗੇ ਵਲੌਗਿੰਗ ਕਰਦੇ ਤੇ ਉਹਨਾਂ ਦੇ ਵਲੌਗਿੰਗ 'ਚ ਵੀ ਉਹਨਾਂ ਨੇ ਪਾਕਿਸਤਾਨ ਨੂੰ ਲੈ ਕੇ ਕਈ ਜੋ ਸੀਗੇ ਆਪਣੇ ਵਲੌਗ ਬਣਾਏ, ਸਰਹੱਦ ਤੋਂ ਪਾਕਿਸਤਾਨ ਕਿਵੇਂ ਜਾ ਤੇ ਹੋਰ ਵੀ ਲਾਹੌਰ ਤੇ ਪਾਕਿਸਤਾਨ ਦੇ ਅੰਦਰ ਜਾ ਕੇ ਉਹਨਾਂ ਨੇ ਕਾਫੀ ਵਲੌਗਿੰਗ ਵੀ ਜੋ ਹੈ ਕੀਤੀ ਹੈ ਤੇ ਉਸ ਨੂੰ ਆਪਣੇ YouTube channel ਤੇ ਵੀ ਪਾਇਆ। ਤੇ ਇਸੀ ਆਰੋਪਾਂ ਦੇ ਤਹਿਤ ਜੋ ਸੀਗਾ ਉਹਨਾਂ ਨੂੰ ਜਸਬੀਰ ਸਿੰਘ ਉਰਫ jaan mahal ਨੂੰ ਗ੍ਰਿਫਤਾਰ ਕੀਤਾ ਗਿਆ ਤੇ ਪਿਛਲੇ 1 ਮਹੀਨੇ ਤੋਂ ਉਹ ਪੁਲਿਸ ਦੀ ਹਿਰਾਸਤ 'ਚ ਨੇ। ਤੇ ਹੁਣ ਵੱਡੀ ਖਬਰ ਉਹਨਾਂ ਦੇ ਕੇਸ 'ਚ ਸਾਹਮਣੇ ਆਈ ਹੈ। ਜਸਬੀਰ ਸਿੰਘ ਵੱਲੋਂ ਜੋ ਹੈਗੀ ਅਦਾਲਤ 'ਚ ਜ਼ਮਾਨਤ ਪਟੀਸ਼ਨ ਦਰਜ ਕੀਤੀ ਗਈ ਸੀਗੀ, ਲੇਕਿਨ ਮੋਹਾਲੀ ਅਦਾਲਤ ਨੇ ਉਹਨਾਂ ਦੀ ਜ਼ਮਾਨਤ ਯਾਚਿਕਾ ਨੂੰ, ਜ਼ਮਾਨਤ ਪਟੀਸ਼ਨ ਨੂੰ ਰੱਦ ਕਰ ਦਿੱਤਾ ਹੈ। ਤੇ ਜਸਬੀਰ ਸਿੰਘ ਉਰਫ jaan mahal ਦੇ ਕੇਸ 'ਚ ਵੱਡੀ ਖਬਰ ਸਾਹਮਣੇ ਆਈ ਹੈ ਕਿ ਉਹਨਾਂ ਦੀ ਜ਼ਮਾਨਤ ਪਟੀਸ਼ਨ ਅਦਾਲਤ ਨੇ ਰੱਦ ਕਰ ਦਿੱਤੀ ਹੈ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਜਸਬੀਰ ਸਿੰਘ ਹਾਈ ਕੋਰਟ ਦਾ ਰੁਖ ਕਰਦੇ ਨੇ ਤੇ ਇਸ ਕੇਸ 'ਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.